ਸਰਦੀ ਦਾ ਮੌਸਮ, ਸ਼ੀਤ ਲਹਿਰ ਆਪਣੀ ਪੂਰੀ ਪ੍ਰਵਾਨਗੀ ਤੇ ਹੈਗੀ ਹੈ, ਤਾਂ ਬੱਚੇ ਹਸਪਤਾਲ 'ਚ ਬਹੁਤ ਜ਼ਿਆਦਾ ਆ ਰਹੇ ਹੈ। ਜਿਨ੍ਹਾਂ ਵਿੱਚ ਬੱਚੇ ਆ ਰਹੇ ਹੈ, ਉਹ ਖਾਂਸੀ, ਜ਼ੁਕਾਮ, ਨੱਕ ਵਗਣਾ, ਇਹਦੇ ਵਿੱਚ ਬਹੁਤ ਵਾਧਾ ਹੋ ਰਿਹਾ। ਬੱਚੇ ਖਾ ਪੀ ਨਹੀਂ ਰਹੇ, ਢਿੱਡ ਦੁਖ ਰਿਹਾ ਉਹਨਾਂ ਦੇ ਐਂਡ ਤੇਜ਼ ਬੁਖਾਰ ਹੋ ਰਿਹਾ ਨਾਲ ਬੱਚਿਆਂ ਨੂੰ। ਜਿਹੜੀ ਸਾਡੀ OPD ਹੈ, ਮੇਨਲੀ 50 ਤੋਂ 60 ਬੱਚੇ ਰੋਜ਼ ਆ ਰਹੇ ਹੈ, ਜਿਨ੍ਹਾਂ ਵਿੱਚੋਂ 35-40 ਬੱਚੇ ਹੈ ਉਹ ਇਹਨਾਂ ਲੱਛਣਾਂ ਨਾਲ ਹੀ ਆ ਰਹੇ। ਮੈਂ ਸਾਰਿਆਂ ਨੂੰ ਇਹੀ ਅਪੀਲ ਕਰਾਂਗੀ ਕਿ ਸਰਦੀ ਤੋਂ ਬਚਣ ਲਈ ਇੱਕ ਤਾਂ ਬੱਚਿਆਂ ਨੂੰ ਸਿਰ 'ਤੇ ਟੋਪੀ, ਪੈਰਾਂ ਵਿੱਚ ਮੋਜੇ, ਤਾਂ ਤਿੰਨ ਚਾਰ ਲੇਅਰ ਵਿੱਚ ਜਿਹੜੇ ਆ ਉੱਨੀ ਕੱਪੜੇ ਇਹ।
ਦੀ ਪੈ ਰਹੀ ਸਰਦੀ ਨੇ ਜਿੱਥੇ ਆਮ ਜਨਜੀਵਨ ਨੂੰ ਪ੍ਰਭਾਵਿਤ ਕਰਕੇ ਰੱਖ ਦਿੱਤਾ ਹੈ, ਉੱਥੇ ਹੀ ਛੋਟੇ ਬੱਚਿਆਂ ਨੂੰ ਨਿਮੋਨੀਆ, ਛਾਤੀ ਦੇ ਰੋਗਾਂ ਨੇ ਘੇਰਾ ਪਾਉਣਾ ਸ਼ੁਰੂ ਕਰ ਦਿੱਤਾ ਹੈ। ਸਿਵਲ ਹਸਪਤਾਲ tarn taran ਦੀ ਗੱਲ ਕਰੀਏ ਤਾਂ ਇੱਥੇ ਰੋਜ਼ਾਨਾ 60 ਤੋਂ 70 ਦੇ ਲਾਗੇ ਬੱਚੇ ਆਪਣਾ ਇਲਾਜ ਕਰਵਾਉਣ ਲਈ ਪਹੁੰਚ ਰਹੇ ਹਨ। ਬੱਚਿਆਂ ਦੀਆਂ ਮਾਵਾਂ ਨੂੰ ਸਿਵਲ ਹਸਪਤਾਲ ਪ੍ਰਸ਼ਾਸਨ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਬੱਚਿਆਂ ਦਾ ਪੂਰਨ ਰੂਪ ਵਿੱਚ ਧਿਆਨ ਰੱਖਣ ਅਤੇ ਉਹਨਾਂ ਨੂੰ ਗਰਮ ਕੱਪੜੇ ਵੱਧ ਤੋਂ ਵੱਧ ਪਹਿਨਾਉਣ। ਇਸ ਦੇ ਨਾਲ ਹੀ ਦਿਲ ਦੇ ਰੋਗਾਂ ਦੇ ਮਰੀਜ਼ਾਂ ਨੂੰ ਵੀ ਕਾਫੀ ਜ਼ਿਆਦਾ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਸਰਦੀ ਤੋਂ ਬਚਾਅ ਕਰਦੇ ਹੋਏ ਮਰੀਜ਼ ਆਪਣਾ ਧਿਆਨ ਰੱਖਣ, ਇਸ ਦੀ ਅਪੀਲ ਸਿਹਤ ਵਿਭਾਗ ਵੱਲੋਂ ਲਗਾਤਾਰ ਜਾਰੀ ਹੈ। ਰਮਨ ਚਾਵਲਾ, ਜਗਬਾਣੀ, tarn taran. ਤੋਂ ਤੁਹਾਡਾ ਕੀ ਨਾਮ ਹੈ ਔਰ ਇਸ ਵੇਲੇ ਸਰਦੀ ਜ਼ਿਆਦਾ ਹੋਣ ਕਰਕੇ ਕਿਹੜੇ ਕਿਹੜੇ ਪ੍ਰੋਬਲਮਸ ਬੱਚਿਆਂ ਨੂੰ ਆ ਰਹੀਆਂ ਵਾ, ਉਹਦੇ ਬਾਰੇ ਥੋੜਾ ਵਿਸਥਾਰ ਨਾਲ ਦੱਸੋ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਨੀਰਜ ਲਤਾ, ਬੱਚਿਆਂ ਦੀ ਸਪੈਸ਼ਲਿਸਟ, ਸਿਵਲ ਹਸਪਤਾਲ tarn taran ਤੋਂ ਤੁਹਾਡੇ ਨਾਲ ਗੱਲ ਕਰ ਰਹੀ ਹਾਂ। ਤਾਂ ਸਰਦੀ ਦਾ ਮੌਸਮ, ਸ਼ੀਤ ਲਹਿਰ ਆਪਣੀ ਪੂਰੀ ਪ੍ਰਵਾਨਗੀ ਤੇ ਹੈਗੀ ਹੈ, ਤਾਂ ਬੱਚੇ ਹਸਪਤਾਲ 'ਚ ਬਹੁਤ ਜ਼ਿਆਦਾ ਆ ਰਹੇ ਹੈ। ਤਾਂ ਮੇਨ ਲੱਛਣ ਜਿਹੜੇ ਜਿਨ੍ਹਾਂ ਵਿੱਚ ਬੱਚੇ ਆ ਰਹੇ ਹੈ, ਉਹ ਖਾਂਸੀ, ਜ਼ੁਕਾਮ, ਨੱਕ ਵਗਣਾ, ਇਹਦੇ ਵਿੱਚ ਬਹੁਤ ਵਾਧਾ ਹੋ ਰਿਹਾ। ਤਾਂ ਕਈ ਬੱਚੇ ਇੱਦਾਂ ਦੇ ਵੀ ਆ ਰਹੇ ਜਿਨ੍ਹਾਂ ਦੇ ਬਹੁਤ ਤੇਜ਼ ਸਾਹ ਚੱਲ ਰਹੇ ਹੈ, ਤੇਜ਼ ਪਸਲੀਆਂ ਚੱਲ ਰਹੀਆਂ, ਤਾਂ ਬੱਚੇ ਖਾ ਪੀ ਨਹੀਂ ਰਹੇ, ਢਿੱਡ ਦੁਖ ਰਿਹਾ ਉਹਨਾਂ ਦੇ ਐਂਡ ਤੇਜ਼ ਬੁਖਾਰ ਹੋ ਰਿਹਾ ਨਾਲ ਬੱਚਿਆਂ ਨੂੰ। ਤਾਂ ਜਿਹੜੀ ਸਾਡੀ OPD ਹੈ, ਮੇਨਲੀ 50 ਤੋਂ 60 ਬੱਚੇ ਰੋਜ਼ ਆ ਰਹੇ ਹੈ, ਜਿਨ੍ਹਾਂ ਵਿੱਚੋਂ 35-40 ਬੱਚੇ ਹੈ ਉਹ ਇਹਨਾਂ ਲੱਛਣਾਂ ਨਾਲ ਹੀ ਆ ਰਹੇ ਹੈ।
ਇਹਦੇ ਵਿੱਚ ਇਹਨਾਂ ਨੂੰ ਬਚਾਅ ਵਾਸਤੇ ਕੀ ਅਪੀਲ ਕਰਨਾ ਚਾਹੋਗੇ ਤੁਸੀਂ?
ਮੈਂ ਸਾਰਿਆਂ ਨੂੰ ਇਹੀ ਅਪੀਲ ਕਰਾਂਗੀ ਕਿ ਸਰਦੀ ਤੋਂ ਬਚਣ ਲਈ ਇੱਕ ਤਾਂ ਬੱਚਿਆਂ ਨੂੰ ਸਿਰ 'ਤੇ ਟੋਪੀ, ਪੈਰਾਂ ਵਿੱਚ ਮੋਜੇ, ਤਾਂ ਤਿੰਨ ਚਾਰ ਲੇਅਰ ਵਿੱਚ ਜਿਹੜੇ ਆ ਉੱਨੀ ਕੱਪੜੇ ਇਹ ਪਾਉਣ। ਤਾਂ ਜਿਹੜੇ ਛੋਟੇ ਬਿਲਕੁਲ ਨਵ ਜਨਮੇ ਬੱਚੇ ਆ, ਉਹਨਾਂ ਨੂੰ ਕੰਬਲਾਂ ਵਿੱਚ ਵੀ ਜਿੱਦਾਂ ਆਪਾਂ ਲਪੇਟ ਕੇ ਰੱਖਦੇ ਹਾਂ, ਤਾਂ ਨਿੱਘੇ ਕਮਰੇ 'ਚ ਰੱਖਣ। ਪਰ ਛੋਟੇ ਬੱਚਿਆਂ ਲਈ ਇਹ ਅਪੀਲ ਕਰੂੰਗੀ ਮੈਂ, ਨਵ ਜਨਮੇ ਬੱਚਿਆਂ ਲਈ, ਕਿ ਉਹਨਾਂ ਨੂੰ ਇੰਨਾ ਜ਼ਿਆਦਾ ਟਾਈਟ ਤਾਂ ਉਹਨਾਂ ਘਰ ਵਿੱਚ ਜਿਹੜੀ ਖਰਾਬ ਰੂੰ ਹੈ ਉਹਨਾਂ ਦੇ ਕੱਪੜਿਆਂ ਵਿੱਚ ਨਾ ਪਾਉਣ। ਇੰਨੀ ਜ਼ਿਆਦਾ ਉਹਨਾਂ ਨੂੰ ਇੰਨਾ ਨਾ ਢੱਕਣ ਕਿ ਉਹਨਾਂ ਦਾ ਸਾਹ ਹੀ ਬੰਦ ਹੋ ਜਾਵੇ। ਆਪਾਂ ਮੂੰਹ ਨਹੀਂ ਢੱਕਣਾ ਹੁੰਦਾ ਕਦੇ ਵੀ ਬੱਚੇ ਦਾ, ਬੱਚੇ ਦੇ ਸਿਰ ਜ਼ਰੂਰ ਢੱਕਣਾ, ਉਹਦੇ ਉੱਤੇ ਟੋਪੀ ਦੇਣੀ ਹੈ, ਸੋਕਸ ਪਹਿਨਾਉਣੀ ਹੈ, ਤਾਂ ਤਿੰਨ ਚਾਰ ਲੇਅਰ ਵਿੱਚ ਕੱਪੜੇ ਜਿਹੜੇ ਆ ਬੱਚੇ ਨੂੰ ਪਾਉਣੇ ਆ, ਤਾਂ ਨਿੱਘੇ ਕਮਰੇ 'ਚ ਰੱਖੋ, ਬਾਹਰ ਬੱਚਿਆਂ ਨੂੰ ਜ਼ਿਆਦਾ ਲੈ ਕੇ ਨਾ ਨਿਕਲੋ।
ਨਿਮੋਨੀਆ ਦੇ ਸ਼ਿਕਾਇਤ ਨਾਲ ਬੱਚੇ ਜਿਹੜੇ ਪੀੜਤ ਆ ਰਹੇ ਆ, ਉਹਨਾਂ ਨੂੰ ਹਸਪੀਟਲ 'ਚ ਕੋਈ ਸਰਵਿਸਿਜ਼ ਮਿਲ ਰਹੀਆਂ ਜੀ?
ਹਾਂਜੀ, ਸਰਕਾਰ ਨੇ ਨਮੋਨੀਆ ਲਈ ਬੜਾ ਇੱਕ ਚੰਗਾ ਪ੍ਰੋਗਰਾਮ ਸ਼ੁਰੂ ਕੀਤਾ ਹੈ, that is SANS program, social awareness and actions to neutralise pneumonia successfully। ਉਹਦੇ ਲਈ ਇੱਕ ਸਾਨੂੰ ਇਹ ਇੰਸਟਰੂਮੈਂਟ ਵੀ ਦਿੱਤਾ ਗਿਆ ਹੈ। ਇਹ ਮੈਸੀਮੋ ਪਲਸ ਆਕਸੀਮੀਟਰ ਹੈ, ਜਿਹੜਾ ਸਾਡੇ ਆਸ਼ਾ ਵਰਕਰਸ ਵੀ ਤੱਕ ਵੀ ਯੂਜ਼ ਕਰ ਸਕਦੇ ਇਹਨੂੰ। ਬੜਾ ਈਜ਼ੀ ਇੰਸਟਰੂਮੈਂਟ ਹੈ। ਤਾਂ ਨਮੋਨੀਆ ਦੇ ਲੱਛਣ ਜਿੱਦਾਂ ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ ਕਿ ਬੱਚੇ ਅਗਰ ਬਹੁਤ ਤੇਜ਼ ਸਾਹ ਚੱਲ ਰਿਹਾ, ਉਹਨਾਂ ਦੀਆਂ ਪਸਲੀਆਂ ਚੱਲ ਰਹੀਆਂ, ਸਾਹ ਲੈਣ 'ਚ ਤਕਲੀਫ ਹੋ ਰਹੀ ਹੈ, ਬੱਚੇ ਬੇਹੋਸ਼ ਹੋ ਰਹੇ ਆ ਜਾਂ ਉਹਨਾਂ ਨੂੰ ਦੌਰੇ ਆ ਰਹੇ ਹੈ, ਤਾਂ ਹਸਪਤਾਲ ਉਹਨਾਂ ਨੂੰ ਲੈ ਕੇ ਜ਼ਰੂਰ ਆਉਣਾ, ਤਾਂ ਡਾਕਟਰ ਤੋਂ ਉਹਨਾਂ ਦਾ ਇਲਾਜ ਕਰਾਓ, ਕਿਉਂਕਿ ਅਗਰ ਨਮੋਨੀਆ ਦਾ ਇਲਾਜ ਆਪਾਂ ਸਹੀ ਟਾਈਮ 'ਤੇ ਆਕਸੀਜਨ, ਐਂਟੀਬਾਇਓਟਿਕਸ, ਗਲੂਕੋਸ ਲਾ ਕੇ ਅਗਰ ਉਹਨਾਂ ਦਾ ਸਹੀ ਟਾਈਮ 'ਤੇ ਇਲਾਜ ਕਰਾਂਗੇ ਤਾਂ ਉਹ ਜ਼ਿਆਦਾ ਫੈਲੇਗਾ ਨਹੀਂ, ਤਾਂ ਬੱਚਿਆਂ ਨੂੰ ਜਿਹੜਾ ਆ ਉਹ ਉਹਨਾਂ ਨੂੰ ਬਚਾਏਗਾ ਨਮੋਨੀਆ ਤੋਂ, ਕਿਉਂਕਿ ਇੱਕ ਇਹ ਜਾਨਲੇਵਾ ਬਿਮਾਰੀ ਹੈ। ਇਨਫੈਕਸ਼ਨ ਵਾਇਰਲ ਵੀ ਹੋ ਰਿਹਾ, ਬੈਕਟੀਰੀਅਲ ਵੀ ਹੋ ਰਿਹਾ। ਤਾਂ ਇਹ ਤੋਂ ਬਚਣ ਲਈ ਸਾਨੂੰ ਜਿਹੜਾ ਆ ਘਰਾਂ ਵਿੱਚ ਨਿੱਘੇ ਐਟਮੋਸਫੀਅਰ ਵਿੱਚ ਹੀ ਰਹਿਣਾ ਪੈਣਾ।